ਵੀਰ ਸਿੰਘ ਜੀ, ਜਿਵੇਂ ਓਵਰਲੋਡ ਗੱਡੀਆਂ ਚੱਲਦੀਆਂ ਸੀ, ਹੁਣ ਕੁਛ ਪ੍ਰਸ਼ਾਸਨ ਨੇ, ਤੁਸੀਂ ਉਸ ਟਾਈਮ ਕਿਹਾ ਸੀ ਕਿ ਹਿਮਾਚਲ ਦੀਆਂ ਓਵਰਲੋਡ ਗੱਡੀਆਂ ਸਾਡੇ ਇਲਾਕੇ ਤੋਂ ਮਾਲ ਭਰ ਭਰ ਕੇ ਸਾਡਾ ਹੱਕ ਲੈ ਲੈ ਕੇ ਜਾ ਰਹੀਆਂ, ਉਹਦਾ ਫਿਰ ਕੋਈ ਹੱਲ ਹੋਇਆ? ਪ੍ਰਸ਼ਾਸਨ ਨੇ ਵਿਸ਼ਵਾਸ ਤਾਂ ਦਵਾਇਆ ਸੀ ਤੁਹਾਨੂੰ।
ਗੱਡੀ ਬਗੈਰ ਕਾਗਜ਼ਾਂ ਤੋਂ ਤੇ ਓਵਰਲੋਡ, ਬਿਲਕੁਲ ਇੱਥੇ ਕੋਈ ਰੋਕ ਟੋਕ ਨਹੀਂ ਹੈ। ਐਨੀ ਦਾਦਾਗਿਰੀ ਆ ਉਹਨਾਂ ਦੀ, ਉਹਨਾਂ ਨੂੰ ਪੁੱਛ ਵੀ ਨਹੀਂ ਸਕਦਾ ਕੋਈ। ਹੁਣ ਜਾਣੀ ਅੱਗੇ ਨਾਲੋਂ ਫਰਕ ਹੈ, ਪ੍ਰਸ਼ਾਸਨ ਖੜਾ ਦੇਖੀਦਾ ਆਉਂਦੇ ਜਾਂਦੇ ਨੂੰ, ਪਰ ਉਹ ਗੱਲ ਨਹੀਂ ਬਣਦੀ, ਮਤਲਬ ਕਿ ਸੌ ਪਰਸੈਂਟ ਵਾਲਾ ਕੰਮ ਨਹੀਂ ਹੈਗਾ, ਕੁਝ ਹੈ ਪੱਚੀ ਤੀਹ ਪਰਸੈਂਟ ਮੰਨ ਕੇ ਚੱਲੀਏ ਵੀ ਕੁਝ ਨਾ ਕੁਝ ਜਿਹੜਾ ਪ੍ਰਸ਼ਾਸਨ ਹੁਣ ਜਾਗ ਗਿਆ ਵਾ।
ਹੁਣ ਜਿਵੇਂ ਤੁਸੀਂ ਕਿਹਾ ਮੁੱਖ ਮੰਤਰੀ ਸਾਹਿਬ ਨੇ ਬਾਰਾਂ ਫਰਵਰੀ ਤੱਕ ਦਾ ਟਾਈਮ ਤੁਹਾਨੂੰ ਕਿਹਾ ਵੀ ਕੋਈ ਨਾ ਕੋਈ ਹੱਲ ਹੋਊਗਾ, ਨਹੀਂ ਕੋਈ ਹੱਲ ਨਿਕਲਦਾ ਫਿਰ ਅਗਲਾ ਐਕਸ਼ਨ ਕਿਸ ਤਰ੍ਹਾਂ ਦਾ ਹੋਊਗਾ?
ਅਗਲਾ ਐਕਸ਼ਨ ਤਾਂ ਫਿਰ ਇਹੀ ਹੋਊਗਾ ਜੀ, ਬੰਦੇ ਰੋਡ ਤੇ, ਹੋਰ ਕਿਆ ਹੋ ਸਕਦਾ ਜੀ ਸਾਡੇ ਕੋਲ ਕਿਆ ਏ। ਜਾਂ ਤਾਂ ਅਸੀਂ ਜੋ ਇਹਨਾਂ ਦਾ ਓਵਰਲੋਡ ਜਾ ਰਿਹਾ ਕੰਮ, ਜਿੱਦਾਂ ਵੀ ਓਵਰਲੋਡ ਗੱਡੀ ਜਾ ਰਹੀ ਤਾਂ ਉਹ ਬੰਦ ਕਰਾਂਗੇ, ਠੀਕ ਹੈ ਜੀ। ਜਾਂ ਫਿਰ ਜਿਵੇਂ ਸਾਡੇ ਭਰਾ ਕਹਿਣਗੇ, ਇਹ ਤਾਂ ਕਹਿੰਦੇ ਵੀ ਬਿਲਕੁਲ ਅਸੀਂ ਜਿਹੜਾ ਰੋਡ ਹੈ ਉਹ ਬੰਦ ਕਰਾਂਗੇ ਸਾਰਾ। ਹੁਣ ਤਾਂ ਇਹ ਪੁੱਛਦਾ ਆ ਕੇ ਬਈ ਕਿਆ ਬਣਿਆ ਜੀ, ਸਾਨੂੰ ਦੱਸੋ। ਉਤਾਵਲੇ ਆ ਲੋਕ ਵੀ ਜੇ ਨਹੀਂ ਹੈ ਤਾਂ ਅਸੀਂ ਆਪਣੇ ਆਪ ਜਿਹੜਾ ਕੰਮ ਹੈ ਧੱਕੇ ਦੇ ਨਾਲ ਲਵਾਂਗੇ, ਬਿਲਕੁਲ ਜਿਹੜਾ ਗਲਤ ਕੰਮ ਨਹੀਂ ਹੋਣ ਦੇਵਾਂਗੇ। ਸਾਡੇ ਲੋਕਾਂ ਦਾ ਹੱਕ ਮਾਰਿਆ ਵਾ ਫੈਕਟਰੀ ਨੇ, ਗੱਡੀਆਂ ਪਵਾ ਕੇ ਸਾਡੇ ਬੰਦੇ ਬੇਰੁਜ਼ਗਾਰ ਕਰਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਸਾਡੇ ਨਾਲ ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਦੇ ਕਾਰਜਕਾਰੀ ਪ੍ਰਧਾਨ ਵੀਰ ਸਿੰਘ ਸ਼ਾਹਪੁਰ ਹਾਜ਼ਰ ਨੇ। ਗੱਲਬਾਤ ਕਰਦੇ ਹਾਂ ਕਿ ਕਿਉਂਕਿ ਇਹਨਾਂ ਨੇ ਦਸ ਫਰਵਰੀ ਤੱਕ ਦਾ ਟਾਈਮ ਜਿਹੜਾ ਏ ਉਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਦਿੱਤਾ ਸੀ ਕੰਮ ਨੂੰ ਲੈ ਕੇ, ਕਿਉਂਕਿ ਸੰਘਰਸ਼ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ। ਬੇਸ਼ੱਕ ਜਿਹੜੀਆਂ ਓਵਰਲੋਡ ਗੱਡੀਆਂ ਦਾ ਜਿਹੜਾ ਮੁੱਦਾ ਸੀਗਾ ਉਹ ਵੀ ਚੰਗੀ ਤਰ੍ਹਾਂ ਜਿਹੜਾ ਗਰਮਾਇਆ ਰਿਹਾ। ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਮਾਮਲੇ ਜਿਵੇਂ ਕੰਮ ਬਿਲਕੁਲ ਠੱਪ ਪਿਆ ਏ, ਕੰਮ ਮਿਲ ਨਹੀਂ ਰਿਹਾ, ਬਾਹਰ ਦੀਆਂ ਗੱਡੀਆਂ ਭਰ ਭਰ ਕੇ ਜਾ ਰਹੀਆਂ, ਪਰ ਸਾਡੇ ਜਿਹੜੇ ਲੋਕ ਹੈ ਅੱਜ ਵੀ ਧਰਨੇ ਤੇ ਲਗਭਗ ਅੱਠ ਮਹੀਨੇ ਤੇ ਇੱਥੇ ਬੈਠੇ ਨੇ। ਵੀਰ ਸਿੰਘ ਜੀ, ਕੀ ਬਣਿਆ? ਦਸ ਫਰਵਰੀ ਦਾ ਟਾਈਮ ਜਿਹੜਾ ਪ੍ਰਸ਼ਾਸਨ ਨੂੰ ਤੁਸੀਂ ਕਿਹਾ ਸੀ ਵੀ ਦਸ ਤੱਕ ਆਪਾਂ ਟਾਈਮ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਹੜਾ ਦਸ ਫਰਵਰੀ ਦਾ ਟਾਈਮ ਦਿੱਤਾ ਉਹਨੂੰ ਹੁਣ ਕੱਲ੍ਹ ਨੂੰ ਜਾਂ ਪਰਸੋਂ ਨੂੰ ਕੋਈ ਕਿਸੇ ਨੂੰ ਪ੍ਰੋਗਰਾਮ ਆਪਣੇ ਭਰਾਵਾਂ ਨੂੰ ਥੋੜ੍ਹਿਆਂ ਨੂੰ, ਉਹ ਕੱਲ੍ਹ ਦੀ ਜਾਂ ਪਰਸੋਂ ਨੂੰ ਆਪਾਂ ਮੀਟਿੰਗ ਕਰ ਰਹੇ ਆ। ਉਹਦੇ ਵਿੱਚ ਜਿੱਦਾਂ ਵੀ ਦੇਖੋ ਪ੍ਰਸ਼ਾਸਨ ਵੀ ਹੁਣ ਆਪਣੀ ਜਿਹੜੀ ਡਿਊਟੀ ਤੇ ਪੂਰਾ ਚੱਲ ਰਿਹਾ ਵੈਸੇ ਤਾਂ, ਪਰ ਜਿਹੜੀ ਇੱਕ ਮੀਟਿੰਗ ਹੋਣੀ ਜਾਂ ਕੋਈ ਗੱਲਬਾਤ ਹੈ ਉਹ ਨਹੀਂ ਅਜੇ ਤੱਕ ਜਿਹੜੀ ਸਾਡੇ ਤਾਈਂ ਹੋਈ। ਉਸ ਕਰਕੇ ਸਾਡੇ ਜਿਹੜੇ ਭਰਾ ਏ ਹੁਣ ਜਾਨੋ ਨਹੀਂ ਮੈਨੂੰ ਨੁਮਾਇੰਦਗੀ ਕਰਨ ਨੂੰ ਲਾਇਆ ਵਾ, ਮੈਨੂੰ ਬਾਰ-ਬਾਰ ਇਹੀ ਸਵਾਲ ਪੁੱਛਦੇ ਵੀ ਦੇਖੋ ਉੱਦਣ ਦਾ ਉਨੱਤੀ ਤਰੀਕ ਕਹੀ ਪਹਿਲਾਂ ਤੁਸੀਂ, ਫਿਰ ਤੁਸੀਂ ਕਹਿੰਦੇ ਜੀ ਪੰਜ ਲਾਟ ਧਰਨਾ ਲਾਵਾਂਗੇ, ਹੁਣ ਤੁਸੀਂ ਦਸ ਕਰਤੀ। ਮੇਰੇ ਵਾਸਤੇ ਵੀ ਇਹ ਗੱਲ ਔਖੀ ਹੈ, ਪਰ ਮੈਂ ਇਹ ਸੋਚਦਾ ਵੀ ਚਲੋ ਯਾਰ ਆਪਣੇ ਆਪ ਜਿਹੜਾ ਕੰਮ ਹੈ ਉਹ ਹੋ ਜੇ, ਪਰ ਮੈਨੂੰ ਨਹੀਂ ਲੱਗਦਾ ਜਿਹੜਾ ਇਹ ਕੰਮ ਆਪਣੇ ਆਪ ਹੋਊਗਾ। ਸੋ ਮੈਂ ਆਪਣੇ ਭਰਾਵਾਂ ਨਾਲ ਹੈ, ਕੱਲ੍ਹ ਜਾਂ ਪਰਸੋਂ ਨੂੰ ਜੋ ਸਾਡੇ ਗਿਆਰਾਂ ਮੈਂਬਰ ਜਿਹੜੇ ਮੇਨ ਕਰਕੇ ਉਹ ਫੈਸਲਾ ਕਰਨਗੇ, ਉਹਦੇ ਹਿਸਾਬ ਦੇ ਨਾਲ ਆਪਾਂ ਪਰਸੋਂ ਤੱਕ ਮੰਨ ਕੇ ਚੱਲੀਏ ਵੀ ਪਰਸੋਂ ਤੱਕ ਆਪਾਂ ਆਪਣੀ ਇੱਕ ਨਿੱਜੀ ਮੀਟਿੰਗ ਕਰਕੇ ਪਰਸਨਲ ਉਹਦੇ ਵਿੱਚ ਆਪਾਂ ਇਹ ਗੱਲ ਦਾ ਜਿਹੜਾ ਸਿੱਟਾ ਕੱਢ ਕੇ ਦੱਸ ਦੇਣਾ ਵੀ ਕੀ ਕਰਨਾ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ।
ਜਦੋਂ ਆਪਾਂ ਬੀਤੇ ਦਿਨ ਹੀ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਤੁਸੀਂ ਕਿਹਾ ਸੀ ਮੁੱਖ ਮੰਤਰੀ ਸਾਹਿਬ ਨਾਲ ਗੱਲ ਚੱਲ ਰਹੀ ਹੈ। ਮੁੱਖ ਮੰਤਰੀ ਸਾਹਿਬ ਨਾਲ ਕੋਈ ਮੀਟਿੰਗ ਹੋਈ ਹੈ, ਗੱਲਬਾਤ ਹੋਈ ਹੈ ਕੋਈ ਹੁਣ ਤੱਕ?
ਹਾਂਜੀ, ਉਹਨਾਂ ਨਾਲ ਹੋਈ ਆ ਜੀ ਆਪਣਾ ਚੰਡੀਗੜ੍ਹ, ਤੇ ਉਹਨਾਂ ਨੇ ਬਿਲਕੁਲ ਜਾਣੀ ਸਾਨੂੰ ਤਕਰੀਬਨ ਬਾਰਾਂ ਤਰੀਕ ਦਿੱਤੀ ਸੀ ਇਸ ਗੱਲ ਬਾਰੇ ਵੀ ਬਾਰਾਂ ਤਰੀਕ ਤੱਕ ਕੋਈ ਨਾ ਕੋਈ ਆਪਾਂ ਰਿਜ਼ਲਟ ਜਿਹੜਾ ਤੁਹਾਨੂੰ ਦੇਵਾਂਗੇ। ਹੋਰ ਵੀ ਜਿਹੜੀਆਂ ਗੱਲਾਂ ਜਿਵੇਂ ਕਿ ਟਰੱਕ ਸੁਸਾਇਟੀ ਜਿਹੜੀ ਗਲਤ ਚੱਲਦੀ, ਕਈ ਬੰਦਿਆਂ ਨੂੰ ਇਸ ਗੱਲ ਦਾ ਭਰਮ ਹੈ ਆਪਣੇ ਜਿਹੜੀ ਸੌ ਕੁ ਗੱਡੀ ਸਾਡੀ ਚੱਲਦੀ ਵੀ ਕਿਤੇ ਕੰਮ ਜਿਹੜਾ ਬੰਦ ਨਾ ਹੋ ਜੇ। ਉਹਨਾਂ ਬੰਦਿਆਂ ਨੂੰ ਮੈਂ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਕੰਮ ਹੈ ਉਹ ਪੰਜਾਬ ਦੀ ਟਰੱਕ ਸੁਸਾਇਟੀ ਕਰੂਗੀ। ਜੇ ਤਾਂ ਤੁਸੀਂ ਇਸੇ ਭਰਮ ਦੇ ਵਿੱਚ ਹਿਮਾਚਲ ਦੀ ਮਦਦ ਕਰੀ ਜਾਣੀ, ਹਿਮਾਚਲ ਦੀ ਟਰੱਕ ਸੁਸਾਇਟੀ ਸਾਡੇ ਇਲਾਕੇ ਦੇ ਵਿੱਚ ਜਿਹੜੀ ਤਿੰਨ ਹਜ਼ਾਰ ਗੱਡੀ ਭਰਾਈ ਜਾਣੀ, ਫਿਰ ਤਾਂ ਦੇਖੋ ਤੁਸੀਂ ਵੀ ਇੱਥੇ ਗਲਤ ਹੈ। ਮੈਂ ਉਹਨਾਂ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਆਪਣੇ ਬੰਦਿਆਂ ਨਾਲ ਤੁਰੋ, ਤੇ ਜਿਹੜੀ ਹਿਮਾਚਲ ਦੀ ਟਰੱਕ ਸੁਸਾਇਟੀ ਹੈ ਉਹਦੇ ਬਾਰੇ ਅਸੀਂ ਬਿਲਕੁਲ ਤਹਿ ਤੱਕ ਜਾਵਾਂਗੇ। ਉਹ ਮੁੱਖ ਮੰਤਰੀ ਜੀ ਨਾਲ ਵੀ ਬਿਲਕੁਲ ਸਾਡੀ ਗੱਲ ਹੋਊਗੀ, ਉਹਨਾਂ ਨੇ ਵੀ ਕਹਿ ਦਿੱਤਾ ਵੀ ਜੇ ਗਲਤ ਹੋਊਗੀ ਤਾਂ ਕਾਰਵਾਈ ਵੀ ਹੋਊਗੀ ਤੇ ਬੰਦ ਵੀ ਹੋਊਗੀ, ਤੇ ਆਪਣੀ ਪੰਜਾਬ ਦੀ ਜਿਹੜੀ ਟਰੱਕ ਸੁਸਾਇਟੀ ਹੈ ਉਹੀ ਇੱਥੇ ਸਥਾਪਿਤ ਰਹੂਗੀ, ਦੂਜੀ ਦਾ ਕੋਈ ਕੰਮ ਨਹੀਂ ਇੱਥੇ।
ਵੀਰ ਸਿੰਘ ਜੀ, ਜਿਵੇਂ ਓਵਰਲੋਡ ਗੱਡੀਆਂ ਚੱਲਦੀਆਂ ਸੀ, ਹੁਣ ਕੁਛ ਪ੍ਰਸ਼ਾਸਨ ਨੇ, ਤੁਸੀਂ ਉਸ ਟਾਈਮ ਕਿਹਾ ਸੀ ਕਿ ਹਿਮਾਚਲ ਦੀਆਂ ਓਵਰਲੋਡ ਗੱਡੀਆਂ ਸਾਡੇ ਇਲਾਕੇ ਤੋਂ ਮਾਲ ਭਰ ਭਰ ਕੇ ਸਾਡਾ ਹੱਕ ਲੈ ਲੈ ਕੇ ਜਾ ਰਹੀਆਂ, ਉਹਦਾ ਫਿਰ ਕੋਈ ਹੱਲ ਹੋਇਆ? ਪ੍ਰਸ਼ਾਸਨ ਨੇ ਵਿਸ਼ਵਾਸ ਤਾਂ ਦਵਾਇਆ ਸੀ ਤੁਹਾਨੂੰ, ਜਾਂ ਮੁੱਖ ਮੰਤਰੀ ਸਾਹਿਬ ਦੇ ਧਿਆਨ ਧਿਆਨ ਤੋਂ ਬਾਅਦ ਕੋਈ ਹਰਕਤ ਕੋਈ ਹੋਈ ਹੈ, ਕੋਈ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ? ਨਹੀਂ।
ਦੇਖੋ ਜੀ, ਅਸੀਂ ਸਮੇਂ ਸਮੇਂ ਨਾਲ ਜਿਹੜੇ ਬਿਆਨ ਦਿੰਦੇ ਰਹੇ, ਦੱਸਦੇ ਰਹੇ ਪ੍ਰਸ਼ਾਸਨ ਨੂੰ ਵੀ ਗੱਡੀ ਬਗੈਰ ਕਾਗਜ਼ਾਂ ਤੋਂ ਤੇ ਓਵਰਲੋਡ ਬਿਲਕੁਲ ਇੱਥੇ ਕੋਈ ਰੋਕ ਟੋਕ ਨਹੀਂ ਹੈ। ਐਨੀ ਦਾਦਾਗਿਰੀ ਆ ਉਹਨਾਂ ਦੀ, ਉਹਨਾਂ ਨੂੰ ਪੁੱਛ ਵੀ ਨਹੀਂ ਸਕਦਾ ਕੋਈ ਇਹ ਕਿੱਦਾਂ ਮਾਲ ਪਾਇਆ ਵਾ। ਉਹ ਕਹਿੰਦੇ ਜੀ ਅਸੀਂ ਐਂਟਰੀ ਤੇ ਜਾਂਦੇ ਜੀ, ਐਂ ਜਾਂਦੇ ਜੀ, ਉਹ ਜਾਂਦੇ। ਸੋ ਹੁਣ ਜਾਣੀ ਅੱਗੇ ਨਾਲੋਂ ਫਰਕ ਹੈ, ਪ੍ਰਸ਼ਾਸਨ ਖੜਾ ਦੇਖੀਦਾ ਆਉਂਦੇ ਜਾਂਦੇ ਨੂੰ, ਪਰ ਉਹ ਗੱਲ ਨਹੀਂ ਬਣਦੀ, ਮਤਲਬ ਕਿ ਸੌ ਪਰਸੈਂਟ ਵਾਲਾ ਕੰਮ ਨਹੀਂ ਹੈਗਾ, ਕੁਛ ਹੈ ਪੱਚੀ ਤੀਹ ਪਰਸੈਂਟ ਮੰਨ ਕੇ ਚੱਲੀਏ ਵੀ ਕੁਛ ਨਾ ਕੁਛ ਜਿਹੜਾ ਪ੍ਰਸ਼ਾਸਨ ਹੁਣ ਜਾਗਿਆ ਵਾ।
ਇਸ ਤੋਂ ਇਲਾਵਾ ਬੀਤੇ ਦਿਨੀ ਆਪਾਂ ਗੱਲ ਕਰੀਏ ਤਾਂ ਪੋਲਿਊਸ਼ਨ ਕੰਟਰੋਲ ਬੋਰਡ ਦੇ ਜਿਹੜੇ ਅਧਿਕਾਰੀ ਆਏ ਸੀ ਕੀਰਤਪੁਰ ਸਾਹਿਬ ਵਿਖੇ, ਉਹਨਾਂ ਨੇ ਮੌਕਾ ਦੇਖਿਆ ਸੀ, ਉਹਦੇ ਪਿੰਡ ਨੂੰ ਜਿਹੜੀ ਲਿੰਕ ਸੜਕ ਜਾਂਦੀ ਆ ਉਹਦੇ ਬੜੀ ਬੁਰੀ ਹਾਲਤ ਸੀ, ਉਹਦੇ ਵਾਸਤੇ ਵੀ ਤੁਸੀਂ ਗੱਲਬਾਤ ਕੀਤੀ ਸੀ, ਉਹਦਾ ਕੋਈ ਸੁਧਾਰ ਹੁੰਦਾ ਨਜ਼ਰ ਆਇਆ ਜਾਂ ਕਾਰਵਾਈ ਕੋਈ ਹੋਈ ਆ?
ਉਹਦੇ ਸੰਬੰਧ 'ਚ ਅਸੀਂ ਕੱਲ੍ਹ ਏਡੀਸੀ ਮੈਡਮ ਸਾਹਿਬ ਨੂੰ ਮਿਲੇ ਤੇ ਜੀ ਰੋਪੜ, ਉਹਨਾਂ ਨੇ ਇੱਕ ਤਾਂ ਉਹ ਰਿਪੋਰਟ ਕੱਲ੍ਹ ਸ਼ਾਇਦ ਸ਼ਾਮ ਤੱਕ ਆ ਗਈ ਹੋਵੇ ਜਾਂ ਅੱਜ, ਉਹਨਾਂ ਨੇ ਸਾਨੂੰ ਉਹਦੇ ਬਾਰੇ ਦੱਸਣਾ, ਉਹਦੇ ਵਿੱਚ ਜਿਹੜੀਆਂ ਖਾਮੀਆਂ ਪਾਈਆਂ ਗਈਆਂ ਉਹਨਾਂ ਨੂੰ ਜਿਹੜਾ ਕੋਈ ਨਾ ਕੋਈ ਹਰਜਾਨਾ ਜਾਂ ਕਿੱਦਾਂ ਦਾ ਵੀ ਉਹ ਪ੍ਰਸ਼ਾਸਨ ਕਰਦਾ ਉਹ ਜਾਣਦਾ। ਤੇ ਰੋਡ ਬਾਰੇ ਅਸੀਂ ਕੱਲ੍ਹ ਸਪੈਸ਼ਲ ਕਹਿ ਕੇ ਆਏ ਤੇ ਜਿਹੜੀ ਤੁਸੀਂ ਇੱਕ ਉੱਥੇ ਵੀਡੀਓ ਪਾਈ ਤੀ ਜਗ੍ਹਾ ਦੇਖਿਆ ਨਿਆਣਿਆਂ ਦਾ ਹਾਲ ਤੁਸੀਂ ਵੀ ਆਪਣੇ ਜੋ ਵੀ ਸਾਡਾ ਬੰਦਾ ਲੰਘਦਾ, ਕੋਈ ਵੀ ਜਿਹੜਾ ਜਨਾਨੀਆਂ, ਬਹੁਤ ਬੁਰਾ ਹਾਲ ਹੈ। ਸੋ ਉਸ ਵੀਡੀਓ ਦੇ ਕਾਰਨ ਹੁਣ ਫਰਕ ਹੈ। ਕੱਲ ਵੀ ਸਾਡੇ ਸਾਹਮਣੇ ਹੀ ਮੈਡਮ ਨੇ ਇੱਕ ਐਕਸ਼ਨ ਲੈਂਦੇ ਹੋਏ ਕਿਹਾ ਵੀ ਰੋਡ ਮੈਨੂੰ ਬਿਲਕੁਲ ਸਾਫ਼ ਚਾਹੀਦਾ, ਨਹੀਂ ਮੈਂ ਉਸੇ ਦਿਨ ਜੋ ਟਰੱਕ ਜਾਂ ਜੋ ਆਵਾਜਾਈ ਉੱਧਰ ਦੇ ਗਲਤ ਜੋ ਕੰਮ ਆਉਂਦਾ ਜਿਹਦੇ ਨਾਲ ਪ੍ਰਦੂਸ਼ਣ ਫੈਲਦਾ ਜਾਂ ਉਹਦਾ ਗਾਰਾ ਹੁੰਦਾ, ਮੈਂ ਇੱਕ ਦਿਨ 'ਚ ਬੰਦ ਕਰ ਦੂੰਗੀ ਜੇ ਹਿਸਾਬ ਨਾ ਹੋਇਆ ਉੱਥੇ ਰੋਡ।
ਹੁਣ ਜਿਵੇਂ ਤੁਸੀਂ ਕਿਹਾ ਮੁੱਖ ਮੰਤਰੀ ਸਾਹਿਬ ਨੇ ਬਾਰਾਂ ਫਰਵਰੀ ਤੱਕ ਦਾ ਟਾਈਮ ਤੁਹਾਨੂੰ ਕਿਹਾ ਵੀ ਕੋਈ ਨਾ ਕੋਈ ਹੱਲ ਹੋਊਗਾ, ਨਹੀਂ ਕੋਈ ਹੱਲ ਨਿਕਲਦਾ ਫਿਰ ਅਗਲਾ ਐਕਸ਼ਨ ਕਿਸ ਤਰ੍ਹਾਂ ਦਾ ਹੋਊਗਾ?
ਅਗਲਾ ਐਕਸ਼ਨ ਤਾਂ ਫਿਰ ਇਹੀ ਹੋਊਗਾ ਜੀ, ਬੰਦੇ ਰੋਡ ਤੇ, ਹੋਰ ਕਿਆ ਹੋ ਸਕਦਾ ਜੀ ਸਾਡੇ ਕੋਲ ਕਿਆ ਏ। ਜਾਂ ਤਾਂ ਅਸੀਂ ਜੋ ਇਹਨਾਂ ਦਾ ਓਵਰਲੋਡ ਜਾ ਰਿਹਾ ਕੰਮ, ਜਿੱਦਾਂ ਵੀ ਓਵਰਲੋਡ ਗੱਡੀ ਜਾ ਰਹੀ, ਉਹ ਬੰਦ ਕਰਾਂਗੇ, ਠੀਕ ਹੈ ਜੀ। ਜਾਂ ਫਿਰ ਜਿਵੇਂ ਸਾਡੇ ਭਰਾ ਕਹਿਣਗੇ, ਇਹ ਤਾਂ ਕਹਿੰਦੇ ਵੀ ਬਿਲਕੁਲ ਅਸੀਂ ਜਿਹੜਾ ਰੋਡ ਹੈ ਉਹ ਬੰਦ ਕਰਾਂਗੇ। ਇਲਾਕਾ ਸਾਰਾ ਹੁਣ ਤਾਂ ਇਹ ਪੁੱਛਦਾ ਆ ਕੇ ਬਈ ਕਿਆ ਬਣਿਆ ਜੀ, ਸਾਨੂੰ ਦੱਸੋ। ਉਤਾਵਲੇ ਆ ਲੋਕ ਵੀ ਜੇ ਨਹੀਂ ਹੈ ਤਾਂ ਅਸੀਂ ਆਪਣੇ ਆਪ ਜਿਹੜਾ ਕੰਮ ਹੈ ਧੱਕੇ ਦੇ ਨਾਲ ਲਵਾਂਗੇ, ਬਿਲਕੁਲ ਜਿਹੜਾ ਗਲਤ ਕੰਮ ਨਹੀਂ ਹੋਣ ਦੇਵਾਂਗੇ। ਸਾਡੇ ਲੋਕਾਂ ਦਾ ਹੱਕ ਮਾਰਿਆ ਵਾ ਫੈਕਟਰੀ ਨੇ, ਗੱਡੀਆਂ ਪਵਾ ਕੇ ਸਾਡੇ ਬੰਦੇ ਬੇਰੁਜ਼ਗਾਰ ਕਰਤੇ, ਬੇ ਲਾਚਾਰ ਕਰਤੇ, ਇਹੋ ਜਿਹਾ ਹਾਲ ਕਰਿਆ ਵਾ। ਸੋ ਹੁਣ ਇਲਾਕਾ ਜਿਹੜਾ ਆਪਣੇ ਭਰਾਵਾਂ ਦੀ ਪਿੱਠ ਤੇ ਖੜਾ, ਜਦੋਂ ਵੀ ਕੋਈ ਨਾ ਕੋਈ ਕਾਲ ਦਿੱਤੀ ਤਾਂ ਸਾਰਾ ਇਲਾਕਾ ਕਹਿੰਦਾ ਅਸੀਂ ਤੁਹਾਡੇ ਨਾਲ ਹੋ ਕੇ, ਬਿਲਕੁਲ ਜਿੱਦਾਂ ਤੁਸੀਂ ਕਹੋਗੇ ਆਪਾਂ ਉਹ ਗੱਡੀਆਂ ਜਿੱਦਾਂ ਦੀ ਕਾਲ ਆਊਗੀ ਉੱਦਾਂ ਦੇ ਬੰਦ ਕਰਾਵਾਂਗੇ, ਨਾਲ ਹੋ ਕੇ ਤੁਹਾਡੇ।
ਜੇ ਆਪਾਂ ਗੱਲ ਕਰੀਏ ਵੀਰ ਸਿੰਘ ਜੀ, ਜਿਹੜੀ ਸਰਹੱਦੀ ਫੈਕਟਰੀ ਹੈਗੀ ਹੈ ਉਹਦਾ ਪਿੰਡ ਦੇਣੀ ਦੇ ਨਾਲ, ਲਾਉਣ ਖੜ ਦੇ ਨਾਲ, ਉਹਦਾ ਜਿਹੜਾ ਪੋਲਿਊਸ਼ਨ ਦੀ ਗੱਲ ਚੱਲੀ ਸੀ ਬੀਤੇ ਦਿਨੀ ਜਦੋਂ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀ ਜਿਹੜੇ ਆਏ ਸੀ ਕਿ ਜਿਹੜਾ ਉਹਦਾ ਪ੍ਰਦੂਸ਼ਣ ਹੈ ਉਹ ਪੰਜਾਬ ਦੇ ਲੋਕਾਂ ਨੂੰ ਵੀ ਝੇਲਣਾ ਪੈ ਰਿਹਾ, ਪਿੰਡ ਦਾ ਜਿਹੜੇ ਨਾਲ ਲੱਗਦੇ ਪਿੰਡਾਂ ਨੂੰ ਝੇਲਣਾ ਪੈ ਰਿਹਾ, ਪਰ ਉਹਦਾ ਮੁਨਾਫਾ ਹਿਮਾਚਲ ਨੂੰ ਜਾ ਰਿਹਾ। ਜਿਹੜਾ ਸਰਹੱਦੀ ਇੱਕ ਬੰਨਾ ਆਪਾਂ ਕਹਿ ਲਈਏ, ਖੇਤ ਦਾ ਬੰਨਾ ਕਹਿ ਲਈਏ ਜਾਂ ਸਰਹੱਦ ਦਾ ਬੰਨਾ ਲਾ ਲਈਏ, ਉੱਥੇ ਆਪਾਂ ਜੇ ਕਹਿੰਦੇ ਤਾਂ ਕਹਿੰਦੇ ਸਾਂਝੇ ਤੌਰ ਤੇ ਕਿਸੇ ਬੰਨੇ ਤੇ ਆਪਾਂ ਬੂਟਾ ਨਹੀਂ ਲਾ ਸਕਦੇ, ਪਰ ਉਹਦਾ ਫੈਕਟਰੀ ਲੱਗੀ ਹੋਈ ਹੈ, ਉਹਦਾ ਨੁਕਸਾਨ ਪੰਜਾਬ ਨੂੰ ਵੀ ਹੈ ਪਰ ਫਾਇਦਾ ਸਾਨੂੰ ਕੋਈ ਨਹੀਂ ਹੈ। ਉਹਦੇ ਬਾਰੇ ਵੀ ਕੋਈ ਗੱਲਬਾਤ ਹੋਈ ਹੋਣ ਅੱਗੇ?
ਹਾਂਜੀ, ਉਹਦੇ ਬਾਰੇ ਪ੍ਰਦੂਸ਼ਣ ਬੋਰਡ ਜਿਹੜਾ ਰੋਪੜ ਆਪਣਾ ਪੰਜਾਬ ਦਾ ਕਹਿ ਲਈਏ, ਉਹਨਾਂ ਨੇ ਹਿਮਾਚਲ ਨੂੰ ਲਿਖ ਕੇ ਦੇ ਦਿੱਤਾ। ਉਹਦੇ ਵਿੱਚ ਉਹਨਾਂ ਨੇ ਉਹਨਾਂ ਤੋਂ ਰਿਪੋਰਟ ਵੀ ਮੰਗੀ ਹੈ। ਬਾਕੀ ਇਹ ਜਾਣਨ, ਕਿਉਂਕਿ ਇਹ ਗੱਲਾਂ ਮੂੰਹ ਜ਼ਬਾਨੀ ਆ, ਲਿਖਤੀ ਨਹੀਂ ਆ ਸਾਡੇ ਕੋਲ ਕੋਈ ਵੀ। ਉਹਨਾਂ ਨੇ ਕਿਹਾ ਵੀ ਕੋਈ ਨਾ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਪਰ ਵੀ ਜਿਹੜੇ ਸਾਡੇ ਲੋਕਾਂ ਨੇ ਮਤਲਬ ਇਹਦੇ ਨਾਲ ਖਰਾਬ ਹੁੰਦਾ, ਸਾਡੇ ਪ੍ਰਦੂਸ਼ਣ ਹੁੰਦਾ, ਉਹ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਆਪ ਬੰਦ ਕਰਾਵਾਂਗੇ, ਤੁਸੀਂ ਕੋਈ ਕਿਤੇ ਜਾਣ ਦੀ ਲੋੜ ਨਹੀਂ। ਸਾਨੂੰ ਉਸ ਟਾਈਮ ਮੈਡਮ ਜਿਹੜੀ ਆਉਂਦੇ ਪ੍ਰਦੂਸ਼ਣ ਬੋਰਡ ਦੇ ਇੰਚਾਰਜ ਆ ਮੇਰੇ ਹਿਸਾਬ ਨਾਲ ਰੋਪੜ ਦੇ, ਉਹਨਾਂ ਨੇ ਕਿਹਾ ਤੁਸੀਂ ਬੱਦੀ ਜਾਓ, ਤੁਸੀਂ ਨਾਲਾਗੜ੍ਹ ਜਾਓ, ਇਹ ਸ਼ਿਕਾਇਤ ਤੁਹਾਡੀ ਉੱਥੇ ਬਣਦੀ। ਇੰਨਾ ਤਾਂ ਸਭ ਬੰਦਿਆਂ ਨੂੰ ਪਤਾ ਵੀ ਪੰਜਾਬ ਦੇ ਹੋਕਾ ਅਸੀਂ ਵਸਨੀਕ, ਪ੍ਰਦੂਸ਼ਣ ਸਾਡੇ ਪੰਜਾਬ 'ਚ ਪੈਂਦਾ, ਜਾ ਕੇ ਸ਼ਿਕਾਇਤ ਅਸੀਂ ਨਾਲਾਗੜ੍ਹ ਬੱਦੀ ਦਈਏ, ਉਹ ਵੀ ਇੱਕ ਹਾਸੋਹੀਣੀ ਜੀ ਗੱਲ ਤੀ। ਪਰ ਚਲੋ ਉਹਦੇ ਵਿੱਚ ਜਿੱਦਾਂ ਡੀਸੀ ਸਾਹਿਬ ਜਾਂ ਆਪਣੇ ਡੀਸੀ ਮੈਡਮ, ਇਹਨਾਂ ਨੇ ਜੋ ਕਰਕੇ ਕਾਰਵਾਈ, ਮਤਲਬ ਕਿ ਸਾਨੂੰ ਇਹ ਆਸ਼ਵਾਸਨ ਦਵਾਇਆ ਵੀ ਅਸੀਂ ਕੰਮ ਕਰਾਂਗੇ, ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ।
ਬਿਲਕੁਲ ਜੀ, ਜਿਸ ਤਰੀਕੇ ਨਾਲ ਵੀਰ ਸਿੰਘ ਨੇ ਉਹਨਾਂ ਨੇ ਕਿਹਾ ਕਿ ਇਹਨਾਂ ਦੀ ਮੁੱਖ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਹੋ ਚੁੱਕੀ ਆ ਕੰਮ ਨੂੰ ਲੈ ਕੇ। ਇਸ ਤੋਂ ਇਲਾਵਾ ਬਾਰਾਂ ਫਰਵਰੀ ਤੱਕ ਦਾ ਟਾਈਮ ਜਿਹੜਾ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਇਹਨਾਂ ਕੋਲੋਂ ਮੰਗਿਆ ਸੀ ਕਿ ਕਿ ਇਹਨਾਂ ਦੇ ਕੰਮ ਦਾ ਕੋਈ ਨਾ ਕੋਈ ਹੱਲ ਕਰਾਇਆ ਜਾਊਗਾ, ਜੋ ਇਹਨਾਂ ਦੀ ਸਮੱਸਿਆ ਹੈਗੀ ਆ ਉਹਨਾਂ ਨੂੰ ਹੱਲ ਕੀਤਾ ਜਾਊਗਾ। ਬਾਕੀ ਜਿਹੜੇ ਤਮਾਮ ਜਿਹੜੇ ਮੁੱਦੇ ਆ, ਉਹ ਵੀ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਕੀਰਤਪੁਰ ਸਾਹਿਬ।